ਕਰ ਕਿਰਪਾ ਲਿਓ ਉਬਾਰੇ ਰਾਮ ਵਡਹੰਕ ਮਹੱਲਾ ਚੌਥਾ ਘੋੜੀਆ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਦੇਹ ਤੇਜਣ ਜੀ ਰਾਮ ਉਪਾਈਆ ਰਾਮ ਧਨ ਮਾਨਸ ਜਨਮ ਪੁੰਨ ਪਾਈਆ ਰਾਮ ਮਾਨਸ ਜਨਮ ਵੱਡ ਪੁੰਨੇ ਪਾਇਆ ਦੇਹ ਸੋ ਕੰਚਨ ਚੰਗੜੀਆ ਗੁਰਮਖ ਰੰਗ ਚਲੂਲਾ ਪਾਵੇ ਹਰ ਹਰੂ ਹਰ ਨਵ ਰੰਗੜੀਆ ਇਹੇ ਦੇਹੇ ਸੋਬਾਂ ਕੀ ਜਿਤ ਹਰ ਜਾਪੀ ਹਰ ਹਰ ਨਾਮ ਸੁਹਾਵੀਆ ਵਡਪਾਗੀ ਪਾਈ ਨਾਮ ਸਖਾਈ ਜਨ ਨਾਨਕ ਰਾਮ ਉਪਾਈਆ ਦੇਹ ਪਾਵੋ ਜੀਨ ਬੁਝ ਚੰਗਾਰਾਂ ਚੜ ਲੰਗਾ ਜੀ ਵਿਖਮ ਭੋਏ ਅੰਗਾਰਾਂ ਵਿਖਮ ਭੋਏ ਅੰਗਾ ਅਨਤ ਤਰੰਗਾ ਗੁਰਮੁਖ ਪਾਰ ਲੰਗਾਏ ਹਰ ਬੋਹਤ ਚੜ ਵੜ ਭਾਗੀ ਲੰਘੈ ਗੁਰਖੇਵਟ ਸ਼ਬਦ ਤਰਾਏ ਅਨ ਦਿਨ ਹਰ ਰੰਗ ਹਰ ਗੁਣ ਗਾਵੇ ਹਰ ਰੰਗੀ ਹਰ ਰੰਗਾ ਜਨ ਨਾਨਕ ਨਿਰਵਾਣ ਪਦ ਪਾਇਆ ਹਰ ਉੱਤਮ ਹਰ ਪਦ ਚੰਗਾ ਕੜਿਆਲ ਮੁਖੇ ਗੁਰ ਗਿਆਨ ਦਿਰੜਾਇਆ RAM ਤਨ ਪ੍ਰੇਮ ਹਰ ਚਾਬਕ ਲਾਇਆ RAM ਤਨ ਪ੍ਰੇਮ ਹਰ ਹਰ ਲਾਏ ਚਾਬਕ ਮਨ ਜਿਣੈ ਗੁਰਮੁਖ ਜੀਤਿਆ ਅ ਘੜੋ ਕਢਾਵੈ ਸ਼ਬਦ ਪਾਵੈ ਅਪਿਉ ਹਰ ਰਸ ਪੀਤਿਆ ਸੁਣ ਸ੍ਰਵਣ ਬਾਣੀ ਗੁਰ ਵਖਾਣੀ ਹਰ ਰੰਗ ਤੁਰੀ ਚੜਾਇਆ ਮਹਾ ਮਾਰਗ ਪੰਥ ਵਿਖੜਾ ਜਨ ਨਾਨਕ ਪਾਰ ਲੰਘਾਇਆ ਕੋੜੀ ਤੇਜਣ ਦੇਹ ਆਰਾਮ ਉਪਾਇਆ ਆਰਾਮ ਜਿਤ ਹਰ ਪ੍ਰਭ ਜਾਪੈ ਸਾ ਧਨ ਤਨ ਤੁਖਾਈਆ ਰਾਮ ਜਿਤ ਹਰ ਪ੍ਰਭ ਜਾਪੈ ਸਾ ਧਨ ਸਬ ਆਸੈ ਟਰ ਪਾਇਆ ਕਿਰਤ ਜੁੜਨ ਦਾ ਚੜ ਦੇ ਹੜ ਘੋੜੀ ਵਿਖਮ ਲੰਘਾਈ ਮਿਲ ਗੁਰਮੁਖ ਪਰਮਾਨੰਦਾ ਹਰ ਹਰ ਕਾਜ ਰਚਾਇਆ ਪੂਰੈ ਮਿਲ ਸੰਤ ਜਨਾ ਜਾਈ ਆਈ ਜਨ ਨਾਨਕ ਹਰਵਰ ਪਾਇਆ ਮੰਗਲ ਮਿਲ ਸੰਤ ਜਨਾ ਆਵਾਧਾਈ ਵਡਹੰਸ ਮਹੱਲਾ ਚੌਥਾ ਦੇਹ ਤੇਜ ਨੜੀ ਹਰ ਨਵ ਰੰਗੀ ਆ ਰਾਮ ਗੁਰ ਗਿਆਨ ਗੁਰੂ ਹਰ ਮੰਗੀ ਆ ਰਾਮ ਗਿਆਨ ਮੰਗੀ ਹਰ ਕਥਾ ਚੰਗੀ ਹਰ ਨਾਮ ਗਤ ਮਿਤ ਜਾਣੀਆ ਸਭ ਜਨਮ ਸਫਲਿਓ ਕੀਆ ਕਰਤੈ ਹਰ ਰਾਮ ਨਾਮ ਬਖਾਣੀਆ ਹਰ ਰਾਮ ਨਾਮ ਸਲਾਹੇ ਹਰ ਪ੍ਰਭ ਹਰ ਭਗਤ ਹਰ ਜਨ ਮੰਗੀਆ ਜਨ ਕਹੈ ਨਾਨਕ ਸੁਣੋ ਸੰਤੋ ਹਰ ਭਗਤ ਗੋਵਿੰਦ ਚੰਗਿਆ ਦੇਹ ਕੰਚਨ ਜੀਨ ਸੋ ਵਿੰਨਾਰਾਮ ਜੜ ਹਰ ਹਰ ਨਾਮ ਰਤਨਾਰਾਮ ਜੜ ਨਾਮ ਰਤਨ ਗੋਵਿੰਦ ਪਾਇਆ ਹਰ ਮਿਲੇ ਹਰ ਗੁਣ ਸੁਖ ਘਣੇ ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ ਵਡਭਾਗੀ ਹਰ ਰੰਗ ਹਰ ਬਾਣੀ ਹਰ ਮਿਲੇ ਸਵਾਮੀ ਅੰਤਰ ਜਾਮੀ ਹਰ ਨਵਤਨ ਹਰ ਨਵਰੰਗੀਆ ਨਾਨਕ ਵਖਾਣੈ ਨਾਮ ਜਾਣੈ ਹਰ ਨਾਮ ਹਰ ਪ੍ਰਭ ਮੰਗੀਆ ਕੜੀਆਲ ਮੁਖੇ ਗੁਰ ਅੰਕਸ ਪਾਇਆ ਰਾਮ ਮਨ ਮੈਗਲ ਗੁਰ ਸ਼ਬਦ ਵਸ ਆਇਆ ਰਾਮ ਮਨ ਵਸਗਤ ਆਇਆ ਪਰਮ ਪਦ ਪਾਇਆ ਸਾ ਧਨ ਕੰਤ ਪਿਆਰੀ ਅੰਤਰ ਪ੍ਰੇਮ ਲੱਗਾ ਹਰ ਸੇਤੀ ਕਰ ਸੋ ਹੈ ਹਰ ਪ੍ਰਭ ਨਾਰੀ ਹਰ ਰੰਗ ਰਾਤੀ ਸਹਜੇ ਮਾਤੀ ਹਰ ਪ੍ਰਭ ਹਰ ਹਰ ਪਾਇਆ ਨਾਨਕ ਜਨ ਹਰ ਦਾਸ ਕਹਤ ਹੈ ਵਡਭਾਗੀ ਹਰ ਹਰ ਧਿਆਇਆ ਦੇਹ ਘੋੜੀ ਜੀ ਜਿਤ ਹਰ ਪਾਇਆ ਰਾਮ ਮਿਲ ਸਤਗੁਰ ਜੀ ਮੰਗਲ ਗਾਇਆ ਰਾਮ ਹਰ ਗਾਏ ਮੰਗਲ ਰਾਮ ਨਾਮਾ ਹਰ ਸੇਵ ਸੇਵਕ ਸੇਵਕੀ ਰਭ ਜਾਏ ਪਾਵੇ ਰੰਗ ਮਹਿਲੀ ਹਰ ਰੰਗ ਮਾਣੈ ਰੰਗ ਕੀ ਗੁਣ ਰਾਮ ਗਾਏ ਮਨ ਸੁਪਹਾਏ ਹਰ ਗੁਰਮਤੀ ਮਨ ਧਾਇਆ ਜਨ ਨਾਨਕ ਹਰ ਕਿਰਪਾ ਤਾਰੀ ਦੇਹ ਘੋੜੀ ਚੜ ਹਰ ਪਾਇਆ ਰਾਗ ਵਡਹੰਸ ਮੋਹੱਲਾ ਪੰਜਵਾਂ ਚੰਤ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰਮਿਲ ਲੱਦਾ ਜੀ ਰਾਮ ਪਿਆਰਾ RAM ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM ਤਨ ਮਨ ਦਿੱਤਾ ਭਵਜਲ ਜਿੱਤਾ ਚੂਕੀ ਕਾਣ ਜਮਾਣੀ ਅਸਥਰ ਤੀਆ ਅੰਮ੍ਰਿਤ ਪੀਆ ਰਹਿਆ ਆਮਣ ਜਾਣੀ ਸੋ ਕਰ ਲੱਦਾ ਸਹਿਜ ਸਮਦਾ ਹਰ ਕਾ ਨਾਮ ਆਧਾਰਾ ਕਹੋ ਨਾਨਕ ਸੁਖ ਮਾਣੇ ਰਲੀਆਂ ਗੁਰਪੂਰੇ ਕਉ ਨਮਸ਼ਕਾਰਾ ਸੁਣ ਸੱਜਣ ਜੀ ਮੈਂ ਡੜੇ ਮੀਤਾਰਾਮ ਗੁਰਮੰਤਰ ਸ਼ਬਦ ਸੱਚ ਦੀਤਾਰਾਮ ਸੱਚ ਸ਼ਬਦ ਤੇ ਆਇਆ ਮੰਗਲ ਲਗਾਇਆ ਚੁਕੇ ਮਨੋਂ ਅਦੇਸਾ ਸੋ ਪ੍ਰਭ ਪਾਇਆ ਕਤਹਿ ਨਾ ਜਾਇਆ ਸਦਾ ਸਦਾ ਸੰਗ ਬੈਸਾ ਪ੍ਰਭ ਜੀ ਭਾਣਾ ਸੱਚਾ ਮਣ ਪ੍ਰਭ ਹਰ ਤਨ ਸਹਜੇ ਦੀਤਾ ਕਹੋ ਨਾਨਕ ਤਿਸ ਜਨ ਬਲੇਹਾਰੀ ਤੇਰਾ ਦਾਨ ਸਭ ਨਹੀਂ ਹੈ ਲੀਤਾ ਤਉ ਭਾਣਾ ਤਾਂ ਤ੍ਰਿਪਤ ਅਗਾਏ ਰਾਮ ਮਨ ਥੀਆ ਠੰਡਾ ਸਭ ਤ੍ਰਿਸ਼ਣ 부ਝਾਏ ਰਾਮ ਮਨ ਥੀਆ ਠੰਡਾ ਚੂਕੀ ਡੰਜਾ ਪਾਇਆ ਬਹੁਤ ਖਜ਼ਾਨਾ ਇਕ ਸੇਵਕ ਸਭ ਕੁੰਚਣ ਲੱਗੇ ਹਉ ਸਤਿਗੁਰ ਕੈ ਕੁਰਬਾਨ ਨਿਰਭਉ ਭਏ ਖਸਮ ਰੰਗ ਰਾਤੇ ਜਮ ਕੀ ਇਤਰਾਸ 부ਝਾਏ ਨਾਨਕ ਦਾਸ ਸਦਾ ਸੰਗ ਸੇਵਕ ਤੇਰੀ ਭਗਤ ਕਰਾਂ ਲਿਵ ਲਾਏ ਪੂਰੀ ਆਸਾ ਜੀ ਮਨਸਾ ਮੇਰੇ ਰਾਮ ਮੋਹੇ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ ਸਭ ਗੁਣ ਤੇਰੇ ਠਾਕੁਰ ਮੇਰੇ ਕਿਤ ਮੁਖ ਤੁਧ ਸਲਾਹੀ ਗੁਣ ਅਵਗਣ ਮੇਰਾ ਕਿਛ ਨਾ ਵਿਚਾਰਿਆ ਬਖਸ਼ ਲੀਆ ਖਿਨਵਾਹੀ ਨਾਉ ਨਿਦਪਾਈ ਵਜੀ ਵਧਾਈ ਵਾਜੇ ਅਨਹਦ ਤੂਰੇ ਕਹੋ ਨਾਨਕ ਮੈਂ ਵਰ ਘਰ ਪਾਇਆ ਮੇਰੇ ਲਾਥੇ ਜੀ ਸਗਲ ਵਸੂਰੇ ਚਲੋ ਕਿਆ ਸੁਨੇੰਦੋ ਕੂੜ ਵੰਜਨ ਪਵਨ ਚਲਾਰਿਆ ਨਾਨਕ ਸੁਣੀਐ ਤੇ ਪਰਵਾਨ ਜੋ ਸੁਨੇੰਦੇ ਸੱਚ ਧਣੀ ਚੰਤ ਤਿਨ ਘੋਲ ਕਮਾਈ ਜਿਨ ਪ੍ਰਭ ਸਰਵਣੀ ਸੁਣਿਆ ਰਾਮ ਛੇ ਸਹਿਜ ਸੁਹੇਲੇ ਜਿਨ ਹਰ ਹਰ ਰਸਨਾ ਪਣਿਆ ਰਾਮ ਛੇ ਸਹਿਜ ਸੁਹੇਲੇ ਗੁਣਹਿ ਅਮੋਲੇ ਜਗਤ ਉਧਾਰਨ ਆਏ ਪੈ ਬੋਹਿਥ ਸਾਗਰ ਪ੍ਰਭ ਚਰਨ ਕੀਤੇ ਪਾਰ ਲੰਘਾਈ ਜਿਨ ਕਉ ਕਿਰਪਾ ਕਰੀ ਮੇਰੇ ਠਾਕੁਰ ਤਿਨ ਕਾ ਲੇਖਾ ਨ ਗਣਿਆ ਕਹੋ ਨਾਨਕ ਤਿਨ ਕੋਲ ਕਮਾਈ ਜਿਨ ਪ੍ਰਭ ਸਰਵਣੀ ਸੁਨਿਆ ਚਲੋਕ ਲੋਇਣ ਲੋਈ ਡਿਠ ਪਿਆਸ ਨਾ ਬੁਝੈ ਮੂਹ ਕਣੀ ਨਾਨਕ ਸੇ ਅਖੜੀਆਂ ਬਿਆਨ ਜਿਨਿ ਦਸੰਦੋ ਮਾ ਪੀਰੇ ਚੰਤ ਜਿਨਿ ਹਰ ਪ੍ਰਭ ਡਿਠਾ ਤਿਨ ਕੁਰਬਾਣੇ ਰਾਮ ਸੇ ਸਾਚੀ ਦਰਗਾਹ ਪਾਣੇ ਰਾਮ ਠਾਕੁਰ ਮਾਨੇ ਸੇ ਪ੍ਰਧਾਨੇ ਹਰ ਸੇ ਤੀ ਰੰਗ ਰਾਤੇ ਹਰ ਰਸੈ ਆਗਾਈ ਸਹਿਜ ਸੁਮਾਈ ਘਟ ਘਟ ਰਮਈਆ ਜਾਤੀ ਜੇ ਸੱਜਣ ਸੰਤ ਸੇ ਸੁਖੀਏ ਠਾਕੁਰੇ ਆਪਣੇ ਬਾਣੀ ਕਹੋ ਨਾਨਕ ਜਿਨ ਹਰ ਪ੍ਰਭ ਡਿਠਾ ਤਿਨ ਕੈ ਸਦ ਗੁਰ ਬਾਣੀ ਸਲੋਕ ਦੇਹ ਅੰਧਾਰੀ ਅੰਦ ਸੁਣੀ ਨਾਮ ਵਿਹੂਨੀਆ ਨਾਨਕ ਸਫਲ ਜਨਮ ਜੈ ਘਟੁ ਬੁਠਾ ਸਚ ਧਣੀ ਸੰਤ ਤਿੰਨ ਖੰਨੀਆਂ ਵੰਨੀਆਂ ਜਿਨ ਮੇਰਾ ਹਰ ਪ੍ਰਭ ਮੀਠਾਰਾ ਜਨ ਚਾਖ ਅਗਾਣੀ ਹਰ ਹਰ ਅੰਮ੍ਰਿਤ ਮੀਠਾਰਾ ਹਰ ਮਨੈ ਮੀਠਾ ਪ੍ਰਭੂ ਤੂਠਾ ਅਮਿਓ ਗੂਠਾ ਸੁਖ ਭਏ ਦੁਖ ਨਾਸ ਭਰਮ ਬਨਾਸ ਤਨ ਤੇ ਜਪ ਜਗਦੀਸ਼ ਈ ਸਹਜੈ ਜੈ ਮੋਹ ਰਹਿਤ ਵਿਕਾਰ ਖਾਕੇ ਪੰਚ ਤੇ ਸੰਗ ਤੂਟਾ ਕਹੋ ਨਾਨਕ ਤਿਨ ਖਨੀਐ ਵੰਨਿਆ ਜਿਨ ਘਟ ਮੇਰਾ ਹਰ ਪ੍ਰਭੂ ਊਠਾ ਚਲੋਕ ਜੋ ਲੜੀਂਡੇ ਰਾਮ ਸੇਵਕ ਸੇ ਕਾਂਡਿਆ ਨਾਨਕ ਜਾਣੇ ਸਤ ਸਾਈ ਸੰਤ ਨਾਮ ਬਾਹਰਾਸ਼ ਚੰਤ ਮਿਲ ਜਲ ਜਲਹਿ ਖਟਾਨਾਰਾਮ ਸੰਗ ਜੋਤੀ ਜੋਤ ਮਲਾਨਾਰਾਮ ਸਮਾਏ ਪੂਰਨ ਪੁਰਖ ਕਰਤੇ ਆਪ ਆਪਹਿ ਜਾਣੀਐ ਸਹਿ ਸੁਨ ਸਹਿਜ ਸਮਾਦ ਲਾਗੀ ਏਕ ਏਕ ਵਖਾਣੀਐ ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ ਨਾਨਕ ਭ੍ਰਮ ਪੈ ਗੁਣ ਬਿਨਾਸੀ ਮਿਲ ਜਲ ਜਲਹਿ ਖਟਾਨਾ ਵਡਹੰਸ ਮਹੱਲਾ ਪੰਜਵਾਂ ਪ੍ਰਭ ਕਰਨ ਕਾਰਨ ਸਮਰਥਾਰਾਮ ਰਖ ਜਗਤ ਸਗਲ ਦੇਹ ਧਾਰਾਮ ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਦ ਸੁਖ ਦਾਤਾ ਹਉ ਕੁਰਬਾਨੀ ਦਾਸ ਤੇਰੇ ਜਿਨਹੀ ਏਕ ਪਛਾਤਾ ਵਰਨ ਚਿਹਨ ਨਾ ਜਾਏ ਲਖਿਆ ਕਥਨ ਤੇ ਅਕਥਾ ਬਿਨਵੰਤ ਨਾਨਕ ਸੁਨੋ ਬਿਨਤੀ ਪ੍ਰਭ ਕਰਨ ਕਾਰਨ ਸਮਰੱਥਾ ਇਹ ਜੀ ਤੇਰੇ ਤੂੰ ਕਰਤਾ ਰਾਮ ਪ੍ਰਭ ਦੁਖ ਦਰਦ ਭ੍ਰਮ ਹਰਤਾ ਰਾਮ ਭ੍ਰਮ ਦੁਖ ਦਰਦ ਨਿਵਾਰ ਖਿਨ ਮਹਿ ਰਖ ਲੇ ਹੋ ਦੀਨ ਦਇਆਲਾ ਮਾਤ ਪਿਤਾ ਸਵਾਮ ਸੱਜਣ ਸਭ ਜਗਤ ਬਾਲ ਗੋਪਾਲਾ ਜੋ ਸਰਨ ਆਵੇ ਗੁਣ ਨਿਧਾਨ ਪਾਵੇ ਸੋ ਬਹੁੜ ਜਨਮ ਨਾ ਮਰਤਾ ਬਿਨਵੰਤ ਨਾਨਕ ਦਾਸ ਤੇਰਾ ਸਭ ਜੀ ਤੇਰੇ ਤੂੰ ਕਰਤਾ ਆਠ ਪਹਿਰ ਹਰ ਧਿਆਇਐ ਰਾਮ ਮਨ ਇਛਿਆੜਾ ਫਲ ਪਾਈਐ ਰਾਮ ਮਨ ਇਛ ਪਾਈਐ ਪ੍ਰਭ ਧਿਆਈਐ ਮਿਟਹਿ ਜਮ ਕੇ ਤਰਾਸਾ ਗੋਬਿੰਦ ਗਾਇਆ ਸਾਧ ਸੰਗਾਇਆ ਭਈ ਪੂਰਨ ਆਸਾ ਤਜ ਮਾਨ ਮੋਹ ਵਿਕਾਰ ਸਗਲੇ ਪ੍ਰਭ ਕੈ ਮਨ ਭਾਈਐ ਬਿਨਵੰਤ ਨਾਨਕ ਦੇਨ ਸਰੈਣੀ ਸਦਾ ਹਰ ਹਰ ਧਿਆਈਐ ਦਰਵਾਜ ਹੈ ਅਨਹਤਵਾਜੀ ਰਾਮ ਘਟ ਘਟ ਹਰ ਗੋਬਿੰਦ ਗਾਜੀ ਰਾਮ ਗੋਬਿੰਦ ਗਾਜੀ ਸਦਾ ਬਿਰਾਜੇ ਅਗਮ ਅਗੋਚਰ ਊਚਾ ਗੁਣ ਬੇਅੰਤ ਕਿਛ ਕਹਿਣ ਨਾ ਜਾਇ ਕੋਈ ਨਾ ਸਕੈ ਪਹੁੰਚਾ ਆਪੁ ਉਪਾਏ ਆਪ ਪ੍ਰਤਪਾਲੇ ਜੀ ਜੰਤ ਸਭ ਸਾਜੇ ਬਿਨਵੰਤ ਨਾਨਕ ਸੁਖ ਨਾਮ ਭਗਤੀ ਦਰਵਜ ਹੈ ਅਨਹਦਵਾਜੀ ਰਾਗ ਬੜਾ ਹੰਸ ਮਹੱਲਾ ਪਹਿਲਾ ਘਰ ਪੰਜਵਾ ਅਲਾਹਣੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦਾ ਲਾਇਆ ਮੋਹਲਤ ਪੁੰਨੀ ਪਾਈ ਭਰੀ ਜਾਨੀ ਅੜਾ ਘਾਤ ਚਲਾਇਆ ਜਾਨੀ ਘਾਤ ਚਲਾਇਆ ਲਿਖਿਆ ਆਇਆ ਰੁੰਨੇ ਵੀਰ ਸੁਬਾਈ ਕਾਇਆ ਹੰਸ ਤੀਆਵੇਂ ਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ ਜੇ ਹਾ ਲਿਖਿਆ ਤੇ ਹਾ ਪਾਇਆ ਜੇ ਹਾ ਪੁਰਬ ਕਮਾਇਆ ਧਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਤੰਦੈ ਲਾਇਆ ਸਾਹਿਬ ਸਿਮਰਹੁ ਮੇਰੇ ਭਾਈ ਹੋ ਸਭਨਾ ਇਹੋ ਪਿਆਣਾ ਇਤੈ ਤੰਦਾ ਕੂੜਾ ਚਾਰ ਦੇਹਾਂ ਆਗੈ ਸਰਪਰ ਜਾਣਾ ਆਗੈ ਸਰਪਰ ਜਾਣਾ ਜਿਉ ਮਹਿਮਾਨ ਕਾਹੀ ਗਾਰਬ ਕੀਜੈ ਜਿਤ ਸੇਵਿਐ ਦਰਗਾਹ ਸੁਖ ਪਾਈਐ ਨਾਮ ਤਿਸੈ ਕਾ ਲੀਜੈ ਆਗੈ ਹੁਕਮ ਨਾ ਚੱਲੈ ਮੂਲੇ ਸਿਰ ਸਿਰ ਕਿਆ ਵੇਹਾਣਾ ਸਾਹਿਬ ਸਿਮਰਿ ਹੋ ਮੇਰੇ ਭਾਈ ਹੋ ਸਭਨਾ ਇਹੋ ਪਿਆਣਾ ਜੋ ਤਿਸ ਭਾਵੈ ਸਮਰੱਥ ਸੋ ਥੀਐ ਹੀਲੜਾ ਇਹੋ ਸੰਸਾਰੁ ਜਲ ਤਲ ਮਹੀਲ ਰਾਵ ਰਹਿਆ ਸਾਚੜਾ ਸਿਰਜਨਹਾਰੂ ਸਾਚਾ ਸਿਰਜਨਹਾਰੂ ਅਲਖ ਅਪਾਰੂ 타 ਕਾ ਅੰਤ ਨਾ ਪਾਇਆ ਆਇਆ ਤਿਨ ਕਾ ਸਫਲ ਭਇਆ ਹੈ ਇਕ ਮਨ ਜਿਨਿ ਧਿਆਇਆ ਤਾਹੇ ਤਾਹੇ ਉਸਾਰੇ ਆਪੇ ਹੁਕਮ ਸਵਾਰਨਹਾਰੂ ਜੋ ਤਿਸ ਭਾਵੈ ਸਮਰੱਥ ਸੋ ਥੀਐ ਹਿਲੜਾ ਇਹੋ ਸੰਸਾਰੁ ਨਾਨਕੁਰਨਾ ਬਾਬਾ ਜਾਣੀਐ ਜੇ ਰੋਐ ਲਾਇ ਪਿਆਰੁ ਵਾਲਿ ਵੇ ਕਾਰਨ ਬਾਬਾ ਰੋਈਐ ਰੋਵਣ ਸਗਲ ਬੇਕਾਰੁ ਰੋਵਣ ਸਗਲ ਬੇਕਾਰੁ ਗਾਫਲ ਸੰਸਾਰੁ ਮਾਇਆ ਕਾਰਨ ਰੋਵੈ ਚੰਗਾ ਮੰਦਾ ਕਿਸ ਸੂਜੈ ਨਾਹੀ ਇਹੋ ਤਨ ਈਵੇਂ ਖੋਇ ਐ ਐਥੇ ਆਇਆ ਸਭ ਕੋ ਜਾਸੀ ਕੂੜ ਕਰਹੁ ਅਹੰਕਾਰੋ ਨਾਨਕ ਰੂਨਾ ਬਾਬਾ ਜਾਣੀਐ ਜੇ ਰੋਇ ਲਾਏ ਪਿਆਰੂ ਵਡਾ ਸੰਮਹੱਲਾ ਪਹਿਲਾ ਆਵੋ ਮਿਲੋ ਸਹੇਲੀ ਹੋ ਸੱਚਾ ਨਾਮ ਲਏ ਹਾਂ ਰੂਹ ਹੈ ਬਿਰਹਾ ਤਨ ਕਾ ਆਪਣਾ ਸਾਹਿਬ ਸੰਭਾਲੇ ਹਾਂ ਸਾਹਿਬ ਸੰਭਾਲੇ ਹੈ ਪੰਤ ਨਿਹਾਲੇ ਹੈ ਅਸਾ ਪੇ ਉਤੈ ਜਾਣਾ ਜਿਸ ਕਾ ਕੀਆ ਤਿਨਹੀ ਲੀਆ ਹੋਆ ਤਸੈ ਕਾ ਪਾਣਾ ਜੋ ਤਿਨ ਕਰ ਪਾਇਆ ਸੋ ਆਗੈ ਆਇ ਅਸੀਂ ਕੇ ਹੁਕਮ ਕਰੇ ਹਾ ਆਵੋ ਮਿਲੋ ਸਹਿਲੀ ਹੋ ਸੱਚੜਾ ਨਾਮ ਲਏ ਹਾ ਮਰਨਾ ਮੰਦਾ ਲੋਕਾਂ ਆਖੀਐ ਜੇ ਮਰ ਜਾਣਾ ਐਸਾ ਕੋਏ ਸੇਵੀ ਹੋ ਸਾਹਿਬ ਸਮਰਥ ਆਪਣਾ ਪੰਥ ਸਹੇਲਾ ਆਗੈ ਹੋਏ ਪੰਥ ਸਹੇਲੇ ਜਾਵੋ ਤਾਂ ਫਲ ਪਾਵੋ ਆਗੈ ਮਿਲੇ ਵਡਾਈ ਭੇਟੈ ਸਿਉ ਜਾਵੋ ਸੱਚ ਸਮਾਵੋ ਤਾਂ ਪਤ ਲੇਖੈ ਪਾਈ ਮਹਿਲੀ ਜਾਏ ਪਾਵੋ ਖਸਮੈ ਭਾਵੋ ਰੰਗ ਸੋ ਰਲੀਆਂ ਮਾਣ ਮਰਨਾ ਮੰਦਾ ਲੋਕਾ ਆਖੀਐ ਜੇ ਕੋਈ ਮਰ ਜਾਣਾ ਮਰਨ ਮਨੁਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪਰਵਾਣ ਸੂਰੇ ਸੇ ਆਗੇ ਆਖੀ ਹੈ ਦਰਗਾਹਾ ਪਾਵਹਿ ਸਾਚੀ ਮਾਣ ਦਰਗਾਹਾ ਮਾਣ ਪਾਵਹਿ ਪਤ ਸਿਓ ਜਾਵਹਿ ਆਗੇ ਦੂਖ ਨਾ ਲਾਗੇ ਕਰ ਏਕ ਧਿਆਵਹਿ ਤਾਂ ਫਲ ਪਾਵਹਿ ਜਿਤ ਸੇਵੈ ਭਉ ਭਾਗੈ ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ ਆਪੇ ਜਾਣੈ ਜਾਣੋ ਮਰਨ ਮੁਨਸਾਂ ਸੂਰਿਆ ਹੱਕ ਹੈ ਜੋ ਹੋਏ ਮਰਹਿ ਪਰਵਾਣ ਨਾਨਕ ਕਿਸਨੋ ਬਾਪਾ ਰੁਈਐ ਬਾਜੀ ਹੈ ਇਹੋ ਸੰਸਾਰੂ ਕੀਤਾ ਵੇਖੈ ਸਾਹਿਬ ਆਪਣਾ ਕੁਦਰਤ ਕਰੇ ਵਿਚਾਰੂ ਕੁਦਰਤ ਵਿਚਾਰੇ ਧਾਰਨ ਧਾਰੇ ਜਿਨ ਕੀ ਆਸੋ ਜਾਣੈ ਆਪੇ ਵੇਖੈ ਆਪੇ 부ਝੈ ਆਪੇ ਹੁਕਮ ਪਛਾਨੈ ਜਿਨ ਕਿਸ ਕੀਆ ਸੋਈ ਜਾਣੈ ਤਾ ਕਾ ਰੂਪ ਅਪਾਰੂ ਨਾਨਕ ਕਿਸਨੋ ਬਾਬਾ ਰੁਈਐ ਬਾਜੀ ਐ ਇਹੋ ਸੰਸਾਰੂ